ਕੀ ਹਾਲ ਆ ਸਾਰੇ ਬਾਈਆਂ ਦਾ? ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ। ਤੇ ਅੱਜ ਨਾ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਆਪਣੇ ਕੋਲ ਨਾ ਤਿੰਨ ਸਲੈਂਸਰ ਪਏ ਸੀਗੇ ਤੇ ਇਹਨਾਂ ਦੀ ਆਵਾਜ਼ ਚੈੱਕ ਕਰਾਉਣੇ ਆ ਵੀ ਕਿਹੜੇ ਦੀ ਵਧੀਆ ਲੱਗੀ, ਤੇ ਸਾਰੇ ਦੱਸਿਓ ਤੁਸੀਂ ਕਮੈਂਟ ਕਰਕੇ ਵੀ ਕਿਹੜੇ ਦੀ ਆਵਾਜ਼ ਸਾਰਿਆਂ ਤੋਂ ਵਧੀਆ ਬਣਦੀ ਆ। ਪਹਿਲਾਂ ਤੁਸੀਂ tractor ਚੈੱਕ ਕਰੋ, ਇਹ ਹੈਗਾ HMT ਦਾ 3511, 1983 ਮਾਡਲ tractor ਹੈ, ਇਹ ਆਪਾਂ ਤਿਆਰ ਕਰਵਾਇਆ ਸੀਗਾ। tractor ਚੈੱਕ ਕਰੋ ਤੁਸੀਂ ਪਹਿਲਾਂ। ਤੇ ਆਪਣੇ ਕੋਲੇ ਮਿੱਤਰੋ ਆਹ ਤਿੰਨ ਪਏ ਆ ਸਲੈਂਸਰ। ਜਿਹੜਾ ਆਹ ਵਾਲਾ ਹੈਗਾ ਜਾਲੀ ਵਾਲਾ, ਇਹ ਸੋਨਾਲੀਕੇ ਦਾ 90 ਵਾਲੇ ਦਾ, ਜਿਹੜਾ 90 ਵਾਲਾ ਸੋਨਾਲੀਕਾ ਆਉਂਦਾ ਉਸ ਦਾ। ਤੇ ਜਿਹੜਾ ਵਿਚਾਲੇ ਪਿਆ ਆਹ ਵਾਲਾ, ਆਹ ਸਟੀਲ ਵਾਲਾ, ਇਹ ਸਟੀਲ ਦਾ 4 ਇੰਚੀ, ਉਹ 4 ਇੰਚੀ ਆ ਇਹ। ਇਹ 1700 ਰੁਪਈਏ ਦਾ ਪਿਆ ਸੀ। ਤੇ ਜਿਹੜਾ ਸੋਨਾਲੀਕੇ ਵਾਲਾ ਆਹ ਵਾਲਾ ਜਾਲੀ ਵਾਲਾ, ਇਹ ਆਪਾਂ ਨੂੰ 2400 ਦਾ ਪਿਆ ਸੀ, ਇਹ ਏਜੰਸੀ ਚੋਂ ਲਿਆ ਸੀਗਾ ਆਪਾਂ। ਤੇ ਉਹ ਸਵਰਾਜ ਦਾ 855 ਦਾ। ਤੇ ਆਪਣੇ ਕੋਲ ਤਿੰਨੇ ਪਏ ਆ, ਤੇ ਤੁਸੀਂ ਦੱਸਿਓ ਵੀ ਕਿਹੜੀ ਦੀ ਆਵਾਜ਼ ਸਾਰਿਆਂ ਤੋਂ ਵਧੀਆ ਲੱਗੀ ਆ। ਤੇ ਅੱਜ ਤੁਹਾਨੂੰ ਚੈੱਕ ਕਰਾਉਣੀ ਆ ਆਵਾਜ਼, ਤੇ ਬਣੇ ਰਹੋ ਵੀਡੀਓ ਨਾਲ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਤੁਸੀਂ ਦੱਸਿਓ ਵੀ ਕਿਵੇਂ ਦੀ ਲੱਗੀ ਆਵਾਜ਼, ਕਿਹੜੀ ਦੀ ਵਧੀਆ ਲੱਗੀ। ਤੇ ਚਲੋ ਆਜੋ ਦਿਖਾਉਣੇ ਤੁਹਾਨੂੰ ਮਿੱਤਰੋ। ਤੇ ਆ ਮਿੱਤਰੋ ਦੂਜਾ ਸਟੀਲ ਦਾ ਸਲੈਂਸਰ, 4 ਇੰਚੀ ਚੌੜਾ ਹੈਗਾ ਇਹ। ਤੇ ਇਹਦੀ ਆਵਾਜ਼ ਦੱਸੋ ਤੁਹਾਨੂੰ ਕਿਵੇਂ ਲੱਗੀ, ਤੇ ਆ ਤੁਹਾਨੂੰ ਸੁਣਾਉਣੇ ਆ ਇਹਦੀ ਆਵਾਜ਼ ਵੀ। ਤੇ ਮਿੱਤਰੋ ਆ ਤੀਜਾ ਸਲੈਂਸਰ ਆਪਣਾ ਸਵਰਾਜ ਦਾ 855 ਦਾ, ਤੇ ਇਹਦੀ ਆਵਾਜ਼ ਚੈੱਕ ਕਰੋ ਵੀ ਕਿਵੇਂ ਦੀ ਲੱਗੀ ਤੇ ਦੱਸਿਓ ਤੁਸੀਂ।